ਧੱਕੇਸ਼ਾਹੀ ਹੋਈ ਹੈ ਜੀ, ਪਰਚਾ ਹੋਇਆ ਜਿਹੜਾ, ਅਸੀਂ ਉਹਨਾਂ ਦੀ ਸਪੋਰਟ 'ਚ ਆਏ ਹਾਂ।
ਅਸੀਂ ਉਹਨਾਂ ਦੀ ਸਪੋਰਟ 'ਚ ਆ ਜੀ। ਜੀ।
ਅਸੀਂ ਉਹਨਾਂ ਵਾਸਤੇ ਪੂਰਾ ਜ਼ੋਰ ਲਾਵਾਂਗੇ ਵੀ ਜਿਹੜੀ ਧੱਕੇਸ਼ਾਹੀ ਹੈ ਵੀ ਇਹ ਹੋਣ ਨਹੀਂ।
ਹੁਣ ਨਹੀਂ ਦੇਵਾਂਗੇ।
ਅਸੀਂ ਸ਼ਿਵ ਸੈਨਾ ਵਾਲਿਆਂ ਨੇ ਹਮੇਸ਼ਾ ਹੀ ਸੱਚ ਦੀ ਸਪੋਰਟ ਕੀਤੀ ਹੈ, ਅਸੀਂ ਹੁਣ ਵੀ ਕਰਾਂਗੇ।
ਠੀਕ ਹੈ।
ਵੀ ਇਹ ਆਵਾਜ਼ ਦਬਾਈ ਹੈ ਜਾਂ ਹੋਰ ਵੀ ਕਹਿ ਰਹੇ ਹੋ?
ਠੀਕ ਹੈ, ਠੀਕ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਤੁਸੀਂ ਕਿਉਂ ਆਏ ਹੋ ਜੀ ਇੱਥੇ?
ਅਸੀਂ ਜਿਹੜਾ ਪੱਤਰਕਾਰਾਂ ਦੇ ਨਾਲ ਧੱਕਾ ਹੋਇਆ ਜੀ, ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਆ। ਸਮਰਾਲਾ ਐਸਡੀਐਮ ਦਫ਼ਤਰ ਧਰਨੇ ਦੇ ਵਿੱਚ ਆਏ ਆ ਜੀ ਅਸੀਂ। ਸਾਡੀ ਹਮੇਸ਼ਾ ਸ਼ਿਵ ਸੈਨਾ ਹਰੇਕ ਦਾ ਸਮਰਥਨ ਕਰਦੀ ਆ ਜੀ, ਸਪੋਰਟ ਕਰਦੀ ਆ। ਇਸ ਸਪੋਰਟ ਦੇ ਵਿੱਚ ਆਏ ਆ ਵੀ ਸਮਾਜ ਦੇ ਵਿੱਚ ਕਦੀ ਕਿਸੇ ਨਾਲ ਧੱਕਾ ਨਾ ਹੋਵੇ।
ਕਿੰਨੇ ਲੋਕ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਜੀ ਪੱਤਰਕਾਰਾਂ ਦੀ ਸਪੋਰਟ 'ਚ ਆਏ ਨੇ?
ਜੀ, ਸਾਰੀਆਂ ਜਥੇਬੰਦੀਆਂ ਆਈਆਂ ਜੀ, ਸਾਰੀਆਂ ਜਥੇਬੰਦੀਆਂ ਆਈਆਂ ਜੀ।
ਤੇ ਅਗਰ ਇਹ ਜਿਹੜਾ ਇਹ ਪਰਚਾ ਰੱਦ ਨਹੀਂ ਹੁੰਦਾ, ਫਿਰ ਆਪਾਂ ਕੀ ਕਰਾਂਗੇ?
ਅਸੀਂ ਜੀ ਕੋਸ਼ਿਸ਼ ਕਰਾਂਗੇ, ਅਸੀਂ ਉੱਪਰ ਤੱਕ ਜਾਵਾਂਗੇ ਜੀ, ਫੁੱਲ ਸਪੋਰਟ ਕਰਾਂਗੇ ਜੀ, ਜਿੱਥੋਂ ਤੱਕ ਹੋਇਆ ਉੱਥੋਂ ਤੱਕ ਧਰਨੇ ਲਗਾਵਾਂਗੇ।
ਇਹ ਪਰਚੇ ਦਾ ਕਾਰਨ ਕੀ ਹੈ, ਤੁਸੀਂ ਕੀ ਸਮਝਦੇ?
ਇਹ ਨਹੀਂ ਮੈਨੂੰ ਪਤਾ।
ਨਹੀਂ, ਵੀ ਕੋਈ ਤਾਂ ਕਾਰਨ ਹੋਊਗਾ ਨਾ, ਕੋਈ ਪੱਤਰਕਾਰਾਂ ਦੀ ਆਵਾਜ਼ ਦਬਾਈ ਜਾ ਰਹੀ ਹੈ।
ਜੀ, ਪੱਤਰਕਾਰਾਂ ਦੀ ਆਵਾਜ਼ ਦਬਾਈ ਗਈ ਹੈ ਜੀ, ਝੂਠਾ ਪਰਚਾ ਹੋਇਆ ਜੀ। ਪ੍ਰਵਾਸੀ ਵਾਲੇ ਮੈਟਰ ਦੇ ਵਿੱਚ ਵੀ ਤੇ ਦੂਸਰੇ ਮੈਟਰ ਦੇ ਵਿੱਚ ਵੀ ਪੁਲਿਸ ਨੇ ਧੱਕਾਸ਼ਾਹੀ ਕੀਤੀ ਹੈ।
ਦੇਖੋ, ਤੁਸੀਂ ਸਮਰਾਲੇ ਦੇ ਰਹਿਣ ਵਾਲੇ ਹੋ ਜੀ, ਸਮਰਾਲੇ 'ਚ ਤੁਸੀਂ ਕੰਮ ਅਕਸਰ ਕਰਦੇ ਰਹਿੰਦੇ ਹੋ ਸਮਾਜ ਸੇਵੀ ਦੇ ਤੌਰ ਤੇ।
ਜੀ। ਜੀ।
ਤੇ ਤੁਸੀਂ ਪੱਤਰਕਾਰਾਂ ਦੇ ਜਿਨ੍ਹਾਂ ਦੇ ਵਿਰੁੱਧ ਕਾਰਵਾਈ ਹੋਈ ਆ, ਉਹਨਾਂ ਦੇ ਪਾਸਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਾਸਟ ਦੇ ਬਾਰੇ ਮੈਂ ਕੀ ਕਹਿਣਾ?
ਵੀ ਉਹਨਾਂ ਨੇ ਕਿਵੇਂ ਦਾ ਕੰਮ ਕਰਿਆ ਜੀ ਸਮਰਾਲੇ ਏਰੀਏ ਦਾ, ਵਧੀਆ ਕਰਿਆ ਜੀ?
ਉਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਆ ਜੀ।
ਬਹੁਤ ਵਧੀਆ ਕੰਮ ਕਰਦੀ ਹੈ ਪੱਤਰਕਾਰ।
ਪੱਤਰਕਾਰ ਹਮੇਸ਼ਾ ਸਾਡੇ ਨਾਲ ਜੁੜੇ ਹੋਏ ਨੇ, ਹਮੇਸ਼ਾ ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਆ ਜੀ ਔਰ ਹਮੇਸ਼ਾ ਸਪੋਰਟ ਦੇ ਵਿੱਚ ਰਵਾਂਗੇ ਜੀ। ਅਸੀਂ ਧੱਕਾਸ਼ਾਹੀ ਨਹੀਂ ਹੋਣ ਦੇਵਾਂਗੇ ਸਮਰਾਲੇ ਵਿੱਚ ਕਿਸੇ ਦੇ ਨਾਲ ਵੀ।
ਜਿਹੜੀ ਤੁਸੀਂ ਕਦੇ ਸੁਣਿਆ ਇਸ ਤਰ੍ਹਾਂ ਦੀ ਗੱਲ ਵੀ ਉਹ ਪੱਤਰਕਾਰਾਂ ਨੇ ਕਿਸੇ ਦੇ ਨਾਲ ਧੱਕੇਸ਼ਾਹੀ ਕੀਤੀ?
ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ ਜੀ।
ਤੇ ਹੁਣ ਤੁਸੀਂ ਕਿੰਨੀ ਵੱਡੀ ਗਿਣਤੀ 'ਚ ਆਏ ਹੋ ਜੀ ਤੁਸੀਂ ਸ਼ਿਵ ਸੈਨਾ ਵਾਲੇ?
100 ਦੀ ਗਿਣਤੀ 'ਚ ਆਏ ਆ ਜੀ।
ਠੀਕ ਹੈ ਜੀ, ਕੀ ਪੁਲਿਸ ਪ੍ਰਸ਼ਾਸਨ ਤੇ ਹਾਈ ਕਮਾਂਡ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੀਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਰੋਕ ਲਗਾਉਣੀ ਚਾਹੀਦੀ ਹੈ ਵੀ ਜੋ ਪੱਤਰਕਾਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਵੀ ਉਹ ਧੱਕਾਸ਼ਾਹੀ ਨਾ ਹੋਵੇ, ਕਿਉਂਕਿ ਸਮਾਜ ਦੇ ਵਿੱਚ ਹਰ ਇੱਕ ਨੇ ਜੀਣ ਦਾ ਹੱਕ ਹੈ, ਰਹਿਣ ਦਾ ਹੱਕ ਹੈ।
ਨਾਲੇ ਜੇ ਪੱਤਰਕਾਰਾਂ ਦੇ ਉੱਤੇ ਹੀ ਪਰਚੇ ਹੋਣ ਲੱਗੇ ਜੀ, ਫਿਰ ਲੋਕਾਂ ਦੀ ਆਵਾਜ਼ ਕੌਣ ਚੱਕੂਗਾ ਜੀ?
ਤੇ ਸਾਡੀ ਸਭ ਉਹੀ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਵੀ ਜੇ ਅਗਰ ਪੱਤਰਕਾਰਾਂ ਦੇ ਉੱਤੇ ਹੀ ਧੱਕਾ ਹੋਣ ਲੱਗ ਗਿਆ ਤੇ ਪਬਲਿਕ ਦਾ ਕੀ ਬਣੇਗਾ ਜੀ, ਸਮਾਜ ਦਾ ਕੀ ਬਣੇਗਾ? ਅਸੀਂ ਪੱਤਰਕਾਰਾਂ ਦੇ ਨਾਲ ਹੀ ਹੈਗੇ ਆ ਜੀ, ਉਹਨਾਂ ਦੇ ਨਾਲ ਹੀ ਸਪੋਰਟ ਕਰਾਂਗੇ, ਜਿੱਥੋਂ ਤੱਕ ਕੋਸ਼ਿਸ਼ ਹੋਏਗੀ ਸਾਡੀ ਅਸੀਂ ਕਰਾਂਗੇ।
ਨਾਲੇ ਹੋਰ ਵੀ ਗੱਲ ਹੈ ਜੀ, ਇਹਦਾ ਸਮਾਜ ਤੇ ਕੀ ਅਸਰ ਪਊਗਾ ਜੀ ਜਿਹੜਾ ਇਹ ਪਰਚਾ?
ਬਹੁਤ ਗਲਤ ਪ੍ਰਭਾਵ ਪੈ ਰਿਹਾ ਜੀ, ਬਹੁਤ ਜ਼ਿਆਦਾ ਗਲਤ ਪ੍ਰਭਾਵ ਪੈ ਰਿਹਾ ਅੱਜ ਕੱਲ੍ਹ ਸਮਾਜ ਦੇ ਵਿੱਚ, ਬਹੁਤ ਗਲਤ ਹੋ ਰਿਹਾ ਜੀ।
ਆਪਾਂ ਕਹਿ ਸਕਦੇ ਹਾਂ ਵੀ ਪੱਤਰਕਾਰਤਾ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ, ਵੀ ਸਗੋਂ ਸਰਕਾਰਾਂ ਨੂੰ ਦੇਖਣਾ ਚਾਹੀਦਾ ਇਹਨਾਂ ਚੀਜ਼ਾਂ।
ਜੀ। ਬਿਲਕੁਲ।